ਮੰਮੀ, ਇਦਾਂ ਕਿੱਦਾਂ ਤੁਸੀਂ ਜ਼ਬਰਦਸਤੀ ਕਰ ਸਕਦੇ ਜੇ?
ਮੇਰਾ ਹਿੱਸਾ ਵਾ, ਮੈਂ ਪਾ ਕੇ ਦਵਾਂ ਨਾ ਦਵਾਂ, ਤੁਹਾਨੂੰ ਇਹ ਚ ਕੀ?
ਮੰਮੀ, ਫਿਰ ਕਰੋ ਹਿੱਸੇ, ਇਦਾਂ ਨਹੀਂ ਗੱਲ ਬਣਨੀ।
ਹਿੱਸੇ
ਕਿ ਤੁਸੀਂ ਸਾਰਾ ਥਾਂ ਉੱਥੇ ਦੇ ਦਿਓ ਉਹਨੂੰ।
ਅੱਛਾ, ਜਦੋਂ ਕਰਾਂਗੇ ਨਾ ਤਾਂ ਆਪੇ ਮੈਂ ਦੇ ਦਾਂਗੀ।
ਫਿਰ ਆਪਾਂ ਆਪਣੇ ਪੇਕੇ ਚੱਲ ਜਾਂਦੇ।
ਚੱਲੀਆਂ ਅਸੀਂ ਪੇਕੇ।
ਜਾਓ, ਮੈਨੂੰ ਕੀ ਸੁਣਾਉਂਦੀਆਂ ਜੇ?
ਫਿਰ ਵਸਾਓ ਆਪਣਾ ਧੀ ਜਵਾਈ ਇੱਥੇ, ਅਸੀਂ ਤੇ ਚੱਲੀਆਂ ਈ।
ਜਾਓ ਜਾਓ ਜਿੱਥੇ ਜਾਣਾ ਵਾ,
ਆਹੋ।
ਏਦਾਂ ਘਰ ਨਹੀਂ ਵਸਣੇ, ਤੁਸੀਂ ਆਪਣੇ ਮੁੰਡਿਆਂ ਦੇ ਘਰ ਜਾਣ ਡਈ ਆ।
ਮੈਨੂੰ ਨਹੀਂ ਹੈਗਾ।
ਆਹੋ।
ਮੈਂ ਕੋ ਜਾਣਦੀ ਆ? ਮੇਰੀ ਗੱਲ ਸੁਣ, ਜੇ ਤੀਜਾ ਪੁੱਤ ਹੁੰਦਾ ਤਾਂ ਉਹਨੂੰ ਨਹੀਂ ਬਣਾ ਕੇ ਦੇਣੀ? ਮੈਂ ਉੱਥੇ ਕੁੜੀ ਨੂੰ ਤਾਨੇ ਮੇਹਣੇ ਵਾਸਤੇ ਨਹੀਂ ਰਹਿਣ ਦੇਣਾ।
ਮੰਮੀ, ਹਰ ਘਰ 'ਚ ਗੱਲਾਂ ਹੁੰਦੀਆਂ ਹੀ ਆ।
ਗੱਲਾਂ ਹੁੰਦੀਆਂ ਨੇ। ਹੁਣ ਸਾਡੇ ਘਰਾਂ 'ਚ ਮਾੜੀਆਂ ਮੋਟੀਆਂ ਹੁੰਦੀਆਂ, ਉੱਥੇ ਘਰੋਂ ਕੱਢ ਦਿੱਤਾ ਉਹਨਾਂ ਨੂੰ।
ਆਹੋ।
ਉਹ ਸਾਸਾਂ ਦੀ ਮੈਂ ਦੇਣਾ ਕੱਖ ਨਹੀਂ।
ਮੈਨੂੰ ਤਾਂ ਪਹਿਲਾਂ ਪਤਾ ਸੀ ਘਰ 'ਚ ਕੋਈ ਨਾ ਕੋਈ ਗੱਲ ਤੇ ਹੋਣ ਡਈ ਆ। ਇਹ ਸਭ ਕੁਝ ਨਾ ਸਿੰਮੀ ਭਾਬੀ ਕਰਨ ਡੇ ਆ। ਇਹ ਸੰਦੀਪ ਨਾਲ ਇਹੋ ਹੀ ਲੜਦੇ ਆ, ਕਦੀ ਪੇਕੇ ਚੱਲ ਜਾਂਦੇ ਸੀ, ਕਦੀ ਕੁਝ ਕਰਦੇ ਸੀ। ਤੇ ਬਾਕੀ ਰਹੀ ਗੱਲ ਕੋਠੀ ਦੀ, ਜਿਹਨੂੰ ਫ੍ਰੀ 'ਚ ਕੋਠੀ ਪਈ ਪਵਾਈ ਮਿਲਣ ਡਈ ਆ, ਉਹਨੂੰ ਹੋਰ ਕੀ ਚਾਹੀਦਾ ਵਾ?
ਦੀਦੀ, ਕੀ ਲੱਗੇ ਬਣਾਉਣ?
ਆ ਜਾ ਸਿੰਮੀ, ਬਣਾਉਣਾ ਕੀ ਆ, ਨਮਕੀਨ ਚੌਲ ਲੱਗੀ ਆ ਬਣਾਉਣ, ਜੀ ਕਰਨ ਡਿਆ, ਮੈਂ ਕਿਹਾ ਚੱਲ ਬਣਾਉਣੀ ਆ।
ਤੇ ਸੰਦੀਪ ਕਿੱਥੇ ਆ? ਉਹਨੂੰ ਕੀ ਗੱਲ ਆ?
ਸੰਦੀਪ ਪਤਾ ਨਹੀਂ ਉਹ ਕਿੱਥੇ ਗਈ, ਮੰਮੀ ਲਾਗੇ ਹੋਣੀ ਗੱਲਾਂ ਮਾਰਦੀ ਉੱਥੇ।
ਤੇ ਮੰਮੀ ਦੀ ਗੱਲ ਸੁਣ ਲਓ ਹਾਂ ਤੁਸੀਂ।
ਹੁਣ ਕੀ ਹੋ ਗਿਆ?
ਤੁਹਾਨੂੰ ਨਹੀਂ ਪਤਾ ਲੱਗਾ?
ਨਾ, ਮੈਨੂੰ ਤੇ ਮੈਂ ਤਾਂ ਕੰਮ ਕਰਨ ਡਈ, ਮੈਨੂੰ ਕੀ ਪਤਾ ਲੱਗਣਾ।
ਰਾਤੀ ਮੇਰੇ ਵੱਲ ਆਏ ਸੀ।
ਅੱਛਾ।
ਤੇ ਕਹਿਣ ਡਏ ਕੋਈ ਪਵਾੜਾ ਨਾ ਪਾਇਓ, ਮੈਂ ਲੱਗੀ ਜਵਾਈ ਨੂੰ ਕੋਠੀ ਪਾ ਕੇ ਦੇਣ।
ਅੱਛਾ। ਅੱਛਾ, ਨਹੀਂ ਉਦਣ ਮੈਂ ਗੱਲ ਕੀਤੀ, ਮੈਂ ਕਿਹਾ ਮੰਮੀ ਸੌਦਾ ਮੁੱਕਿਆ, ਤੁਸੀਂ ਦੇ ਦਿਓ ਪੈਸੇ, ਤੇ ਮੈਂ ਉਦੋਂ ਤੇ ਆਂਦੀ ਮੇਰੇ ਕੋਲ ਹੈ ਨਹੀਂ, ਹੁਣ ਕੋਠੀ ਪਾਉਣ ਜੋਗੇ ਆ ਗਏ ਪੈਸੇ ਇਹਦੇ ਕੋਲ।
ਪੈਸੇ ਕਿੱਥੋਂ ਆਉਣੇ ਆ?
ਹਾਂ।
ਸਾਡੇ ਕੋਲ ਲੈਣੇ ਆ, ਆਪਣੇ ਕੋਲੋਂ ਥੋੜ੍ਹੇ ਦੇਣੇ ਆ।
ਨਹੀਂ, ਅਸੀਂ ਕਿੱਥੋਂ ਦੇਣੇ, ਅਸੀਂ ਤੇ ਆਪ ਮਸਾਂ ਗੁਜ਼ਾਰਾ ਕਰਨ ਡੀਆਂ ਘਰ ਦਾ।
ਮੇਰੀ ਗੱਲ ਸੁਣ ਲਓ ਦੀਦੀ, ਤੁਸੀਂ ਲੱਗੇ ਉਹਨਾਂ ਦੇ ਮਗਰ, ਤੁਸੀਂ ਉਹਨਾਂ ਦੀ ਹਰੇਕ ਗੱਲ ਮੰਨਦੇ ਹੋ। ਮੰਮੀ ਕਹਿਣ ਡਈ ਸੀ ਕਿ ਵੱਡੀ ਤਾਂ ਕੁਛ ਕਹਿੰਦੀ ਨਹੀਂ, ਤੈਨੂੰ ਕੀ ਗੱਲ ਆ? ਜੇ ਤੁਸੀਂ ਉਹਨਾਂ ਦੇ ਸਾਹਮਣੇ ਬੋਲੋਗੇ ਨਾ, ਫੇਰ ਹੀ ਉਹਨਾਂ ਨੂੰ ਪਤਾ ਲੱਗੇਗਾ।
ਸਿੰਮੀ, ਇਹ ਅੱਗੇ ਕੀ ਬੋਲਣਾ ਵਾ, ਤੇਰੇ ਸਾਹਮਣੇ ਕੋ ਹੋਰ ਹੋ ਜਾਂਦੀਆਂ, ਮੇਰੇ ਸਾਹਮਣੇ ਕੋ ਹੋਰ ਹੋ ਜਾਂਦੀਆਂ ਵੇ।
ਦੀਦੀ, ਤੁਹਾਨੂੰ ਜਾਣ ਕੇ ਪੁੱਛ ਪੁੱਛ ਕਰਦੀਆਂ ਵਾ।
ਆਹੋ।
ਹੈ ਬੜੀਆਂ ਚਲਾਕ ਦੋਵੇਂ ਜਾਣੀਆਂ। ਵੇਖ ਲਿਓ, ਸਭ ਕੁਛ ਸਾਡੇ ਹੱਥੋਂ ਚੱਲ ਜਾਣਾ ਵਾ, ਬਾਅਦ ਚ ਤੁਸੀਂ ਪਛਤਾਉਣਾ ਵਾ।
ਤੇ ਇਹ ਜਾ ਕੇ ਆਪਣੇ ਉੱਥੇ ਬਵੇ ਹਾਂ, ਇਹ ਕਿੱਥੇ ਕਰਨ ਡਈ ਆ?
ਏਦਾਂ ਤਾਂ ਨਹੀਂ ਉਹਨੇ ਜਾਣਾ।
ਲੋਕੀ ਪੇਕਿਆਂ ਦੇ ਆਹੋ।
ਜੇ ਮੈਂ ਕਹੀ ਜਾਵਾਂਗੀ ਮਾੜਾ ਤੇ ਤੁਸੀਂ ਚੰਗਾ ਕਹੀ ਜਾਓਗੇ ਤਾਂ ਉਹਨੇ ਤੇ ਨਹੀਂ ਕਿਤੇ ਜਾਣਾ।
ਨਹੀਂ, ਲੋਕੀ ਪੇਕਿਆਂ ਦੇ ਸੁੱਖ ਮੰਗਦੇ ਆ ਤੇ ਇਹ ਇੱਥੇ ਆਣ ਕੇ ਬੈਠੀ, ਉੱਥੋਂ ਆਪਣਾ ਹਿੱਸਾ ਲਿਆਵੇ ਹਾਂ।
ਉੱਥੋਂ ਨਹੀਂ ਇਹਨੇ ਹਿੱਸਾ ਲੈਣਾ।
ਆਹੋ।
ਇੱਥੋਂ ਹਿੱਸਾ ਲੈ ਕੇ ਨਾ ਕੋਠੀ ਪਾਉਣੀ ਹਵੇਲੀ।
ਅਸੀਂ ਬੜੇ ਹੈ ਵਾਂ ਸ਼ਾਹੂਕਾਰ ਕਿ ਅਸੀਂ ਇਹਨੂੰ ਕੋਠੀ ਪਾ ਕੇ ਦੇਣੀ।
ਮੇਰੀ ਸੁਣੋ ਹਾਂ ਗੱਲ।
ਆਹੋ।
ਕੱਲ੍ਹ ਨੂੰ ਸਾਡੇ ਨਿਆਣੇ ਨਹੀਂ ਜਵਾਨ ਹੋਣੇ? ਆਪਾਂ ਨੀ ਕੋਠੀ ਉੱਤੇ ਪਾ ਕੇ ਦੇ ਸਕਦੇ ਬੱਚਿਆਂ ਨੂੰ?
ਆਹੋ, ਕੱਲ੍ਹ ਨੂੰ ਕਿੰਨੇ ਖਰਚੇ ਹੋਣੇ ਆ, ਇਹਨੂੰ ਪਤਾ ਹੀ ਨਹੀਂ ਲੱਗਦਾ।
ਇਹ ਸਾਰਾ ਤੁਹਾਡਾ ਕਸੂਰ ਆ ਜੇ ਤੁਸੀਂ ਭੂਏ ਚੜਾਈਆਂ ਦੋਵੇਂ ਜਾਣੀਆਂ।
ਮੈਨੂੰ ਕੀ ਪਤਾ ਗੱਲ ਇੱਥੋਂ ਤੱਕ ਪਹੁੰਚ ਜਾਣੀ ਹੈ।
ਦੀਦੀ, ਤੁਹਾਨੂੰ ਸਾਰਾ ਪਤਾ ਵਾ। ਦੀਦੀ, ਤੁਸੀਂ ਜਾਣ ਕੇ ਢਿੱਲੇ ਪਏ ਹੋ। ਜਦੋਂ ਸਭ ਕੁਝ ਸਾਡੇ ਹੱਥੋਂ ਚਲ ਗਿਆ ਨਾ, ਫਿਰ ਆਪਾਂ ਪਛਤਾਉਣਾ ਵਾ।
ਸਿੰਮੀ, ਮੈਨੂੰ ਵੀ ਹੁਣ ਇਹੋ ਕੰਮ ਕਰਨਾ ਪੈਣਾ, ਫੇਰ ਅੱਗੇ ਬੋਲਾਂਗੀ ਤੇ ਫੇਰ ਹੀ ਇਹਨਾਂ ਨੇ ਆਖੇ ਲੱਗਣਾ, ਨਹੀਂ ਤੇ ਉਦਾਂ ਇਹਨਾਂ ਨੇ ਕਿੱਥੇ ਸੁਧਰਨਾ। ਉਹਨਾਂ ਨੂੰ ਪਤਾ ਕਿ ਅਸੀਂ ਇੱਦਾਂ ਕਹਿੰਦੀਆਂ ਤੇ ਅੱਗੋਂ ਸੁਣੀ ਜਾਂਦੀ ਚੁੱਪ ਕਰਕੇ।
ਹੋਰ ਤੁਹਾਡੇ ਕਰਕੇ ਭੂਏ ਚੜੀਆਂ ਵਾ ਕਿ ਦੀਦੀ ਸਾਨੂੰ ਕੁਛ ਨਹੀਂ ਕਹਿੰਦੀ, ਤਾਂ ਕਰਕੇ।
ਆਹੋ।
ਤੁਸੀਂ ਚੱਲੋ ਮੰਮੀ ਲਾਗੇ।
ਚੱਲ ਕੋਈ ਨਹੀਂ। ਆਹੋ, ਅਸੀਂ ਜਾਂਦੀਆਂ ਦੋਵੇਂ ਮੰਮੀ ਕੋਲ ਤੇ ਨਾਲੇ ਗੱਲ ਕਰਕੇ ਆਉਂਦੀਆਂ ਕਿ ਇਹ ਕੀ ਕੰਮ ਕਰਨ ਲੱਗੀਆਂ ਤੁਸੀਂ ਨਵਾਂ ਹੀ।
ਹੁਣ ਤੁਸੀਂ ਗੱਲ ਕਰਿਓ ਮੰਮੀ ਨਾਲ, ਮੈਂ ਤਾਂ ਕਰਕੇ ਵੇਖ ਲਈ ਆ, ਪਰ ਮੇਰੀ ਨਹੀਂ ਮੰਨਦੇ।
ਆਹੋ। ਨਹੀਂ, ਮੈਂ ਕਰਾਂਗੀ। ਮੈਂ ਕਰਾਂਗੀ ਹੁਣ ਗੱਲ।
ਚਲੋ ਆ ਚੱਲੀਏ ਦੀਦੀ।
ਆਹੋ, ਚੱਲ।
ਆਹ ਕੰਮ ਬਾਅਦ ਚ ਵੀ ਹੋ
ਆਹੋ, ਮੈਂ ਬਾਅਦ ਚ ਕਰ ਲਾਂਗੀ, ਕੋਈ ਨਹੀਂ। ਮੰਮੀ, ਇਹ ਕੀ ਹੁਣ ਨਵਾਂ ਕੰਮ ਕਰਨ ਲੱਗੇ ਤੁਸੀਂ?
ਕੀ ਕੰਮ?
ਮੈਂ ਸੁਣਿਆ ਤੁਸੀਂ ਜਵਾਈ ਨੂੰ ਕੋਠੀ ਪਾ ਕੇ ਦੇਣ ਲੱਗੇ ਇੱਥੇ।
ਠੀਕ ਹੀ ਸੁਣਿਆ ਵਾ ਤੂੰ।
ਨਹੀਂ, ਇਹ ਸਾਂਝਾ ਥਾਂ ਵਾ, ਇਹ ਤੁਹਾਡਾ ਕੱਲਿਆਂ ਦਾ ਥੋੜੀ ਆ।
ਮੇਰਾ ਕੱਲਿਆਂ ਦਾ ਹੋਏ ਭਾਵੇਂ ਜਿਹਦਾ ਮਰਜ਼ੀ ਹੋਵੇ ਆ, ਮੈਂ ਤਾਂ ਆਪਣੇ ਧੀ ਜਵਾਈ ਨੂੰ ਪਾ ਕੇ ਦੇਣੀ ਕੋਠੀ।
ਨਾਲੇ ਮੰਮੀ, ਕੋਠੀ ਪਾਉਣੀ ਆ ਨਾ ਤੇ ਆਪਣੇ ਉੱਥੇ ਸਹੁਰੇ ਜਾ ਕੇ ਪਾਉਣ, ਇੱਥੇ ਕੀ ਹੱਕ ਬਣਦਾ? ਨਾਲੇ ਉਹ ਹਿੱਸਾ ਦੇਣ ਉਹਨਾਂ ਨੂੰ, ਉਹ ਤੇ ਮਜ਼ੇ ਨਾਲ ਸਗੋਂ ਬਹਿ ਗਏ ਕਿ ਚੱਲ ਪਾ ਕੇ ਦੇਣ ਲੱਗੇ ਉਹਦੇ ਪੇਕੇ ਕੋਠੀ ਉਹਨੂੰ।
ਉਹਨਾਂ ਨੇ ਨਹੀਂ ਪਾ ਕੇ ਦੇਣੀ ਕੋਠੀ, ਹੁਣ ਮੈਂ ਹੋ ਪਾ ਕੇ ਦੇਣੀ ਆ ਤੁਹਾਡੇ ਸਿਰ ਚੜ੍ਹ ਕੇ।
ਨਹੀਂ, ਉਹਨਾਂ ਨੂੰ ਪੁੱਛਿਆ ਤੁਸੀਂ ਨਹੀਂ ਪਾ ਕੇ ਦੇਣੀ ਕੋਠੀ?
ਨਹੀਂ, ਉਹਨਾਂ ਨੇ ਪਾ ਕੇ ਦੇਣੀ, ਉਹ ਤੇ ਮਾਸਾ ਚੀਜ਼ ਨਹੀਂ ਦੇਣ ਡੇ ਉਹਨਾਂ ਨੂੰ।
ਉਹ ਤੇ ਮੰਗੋਗੀਆਂ ਫੇਰ ਹੀ ਦੇਣੀ, ਇਦਾਂ ਤੇ ਕਹੋ ਤੁਸੀਂ ਹਰ ਇੱਕ ਚੀਜ਼ ਛੱਡੀ ਜਾਓਗੇ, ਉਹਨਾਂ ਨੇ ਕਹਿਣਾ ਚੰਗਾ ਸਗੋਂ ਛੱਡੀ ਜਾਣ ਡੇ ਆ।
ਜੇ ਉਹਨਾਂ ਨੇ ਦੇਣੇ ਹੁੰਦੇ ਤੇ ਘਰੋਂ ਕੱਢਣਾ ਸੀ ਮੁੰਡਾ ਆਪਣਾ, ਨਾਲੇ ਨੂੰਹ ਉਹਨਾਂ ਨੇ ਇਸੇ ਕਰਕੇ ਕੱਢੀ ਆ।
ਤੇ ਤਾਂ ਤੁਸੀਂ ਹੁਣ ਉਹਨਾਂ ਨੂੰ ਇੱਥੇ ਕੋਠੀ ਪਾ ਕੇ ਦੇਣੀ?
ਆਹੋ, ਮੈਂ ਇੱਥੇ ਪਾ ਕੇ ਦੇਣੀ।
ਲੋਕੀ ਕੀ ਗੱਲਾਂ
ਮੈਂ ਹੁਣ ਇਹੋ ਸਮਝਿਆ ਵੀ ਮੇਰਾ ਤੀਜਾ ਪੁੱਤ ਵਾ।
ਆਹੋ, ਤੇ ਲੋਕੀ ਕੀ ਗੱਲਾਂ ਕਰਨਗੇ?
ਕੋਈ ਨਹੀਂ, ਕਰ ਲੈਂਦੇ ਲੋਕਾਂ ਨੂੰ।
ਆਹੋ, ਆਪਣੇ ਖਾਣ ਨੂੰ ਸਾਨੂੰ ਕੁਛ ਮਿਲ ਨਹੀਂ ਡਿਆ ਤੇ ਤੁਸੀਂ ਕੋਠੀਆਂ ਪਾ ਪਾ
ਤੁਹਾਨੂੰ ਕੁਛ ਜੁੜਨਾ ਹੀ ਨਹੀਂ ਆ, ਸਾਰਾ ਕੁਛ ਰੱਬ ਨੇ ਦਿੱਤਾ ਵਾ, ਕੀ ਨਹੀਂ ਮਿਲਣ ਡਿਆ?
ਆਪਣਾ ਸੌ ਖਰਚਾ ਹੋਣਾ ਕੱਲ ਨੂੰ।
ਕੋਈ ਗੱਲ ਨਹੀਂ।
ਆਹੋ।
ਤੁਹਾਨੂੰ ਵੀ ਪੈ ਜਾਣਗੇ ਗਾੜੀ, ਤੂੰ ਫਿਕਰ ਨਾ ਕਰ।
ਮੰਮੀ, ਤੁਸੀਂ ਕਿਉਂ ਨਹੀਂ ਗੱਲ ਨੂੰ ਸਮਝਣ ਡੇ? ਸਾਡੇ ਵੀ ਗਾਂਹ ਬੱਚੇ ਹੋਣੇ ਆ ਤਾਂ ਆਪਾਂ ਨੀ ਕੋਠੀ ਪਾ ਕੇ ਦੇ ਸਕਦੇ ਬੱਚਿਆਂ ਨੂੰ?
ਕੋਈ ਨਹੀਂ, ਪਾ ਦਿਓ, ਮੈਂ ਆਪਣੇ ਥਾਂ 'ਚ ਲੱਗੀ ਆ ਪਾ ਕੇ ਦੇਣ ਆਪਣੇ ਹਿੱਸੇ 'ਚ, ਤੁਹਾਡੇ ਨਹੀਂ ਮੈਂ ਪਾਉਣ ਲੱਗੀ। ਤੁਸੀਂ ਜਿੱਥੋਂ ਮਰਜ਼ੀ ਬੱਚਿਆਂ ਨੂੰ ਪਾ ਕੇ ਦਿਓ ਨਾ ਦਿਓ।
ਮੇਰੀ ਸੁਣੋ ਹਾਂ ਗੱਲ, ਕਾਹਦਾ ਤੁਹਾਡਾ ਹਿੱਸਾ?
ਆਹੋ।
ਦੋਵਾਂ ਦਾ ਕੋਠੀ ਬਣਦੀ ਆ, ਇੱਕ ਇੱਥੇ ਪਾ ਲੂਗਾ ਤੇ ਇੱਕ ਉੱਥੇ। ਕੱਲ ਨੂੰ ਆਪਾਂ ਨੀ ਵੱਖਰੀਆਂ ਹੋਣਾ।
ਜੋ ਮਰਜ਼ੀ ਕਰਦੀਆਂ ਰਹੋ, ਮੈਂ ਤੇ ਪਾ ਕੇ ਦੇਣੀ ਆ। ਤੁਸੀਂ ਜੋ ਮਰਜ਼ੀ ਕਰੋ ਦੋਵੇਂ ਜਣੀਆਂ।
ਉਹਨੂੰ ਵੀ ਨਹੀਂ ਮਾਸਾ।
ਜੇ ਤੇ ਤੁਸੀਂ ਪਾ ਕੇ ਦੇਣੀ ਹੈ ਨਾ, ਉਸ ਥਾਂ ਤੇ ਨਹੀਂ ਪਾ ਕੇ ਦੇਣੀ। ਥਾਂ ਲਓ ਮੁੱਲ ਤੇ ਆਪਣੇ ਕੋਲੋਂ ਲਾਓ ਪੈਸੇ।
ਤੇ ਨਾਲੇ ਤੁਹਾਨੂੰ ਪਤਾ ਲੱਗੇ ਕਿੱਦਾਂ ਪੈਂਦੀ ਆ ਕੋਠੀ।
ਬੜੀਆਂ ਸਿਆਣੀਆਂ ਤੁਸੀਂ ਦੋਵੇਂ। ਤੁਸੀਂ ਬੜੀਆਂ ਸਿਆਣੀਆਂ ਮੈਂ ਤੇ ਪਾ ਕੇ ਦੇਣੀ, ਤੁਸੀਂ ਜੋ ਮਰਜ਼ੀ ਕਰਨਾ ਕਰੋ।
ਬਣਿਆਂ ਬੱਤਰਿਆਂ ਤੇ ਬੜਾ ਸੋਹਣਾ ਪੈ
ਜੇ ਤੁਸੀਂ ਮੰਮੀ ਏਦਾਂ ਚੱਲਣਾ ਨਾ ਕੱਲਿਆਂ ਨੇ ਤੇ ਫੇਰ ਨਹੀਂ ਉਹ ਗੱਲ ਬਣਨੀ। ਰਜਾਮੰਦੀ ਨਾਲ ਸਾਰੇ ਕੰਮ ਹੁੰਦੇ ਆ।
ਆਹੋ।
ਕੋਈ ਨਹੀਂ, ਮੈਂ ਤੁਹਾਡੇ ਨਾਲ ਨਹੀਂ ਸਲਾਹ ਕਰਨੀ, ਮੈਂ ਕਰ ਲੂੰ ਮੁੰਡਿਆਂ ਦੇ ਨਾਲ।
ਤੁਹਾਡੇ ਵਾਂਗੂ ਥੋੜਾ। ਮੁੰਡਿਆਂ ਨੇ ਨਹੀਂ ਮੰਨਣੀ, ਪੁੱਛ ਲਓ ਭਾਈ ਦੀਦੀ ਨੂੰ, ਭਾਜੀ ਹੁਣੀ ਨਹੀਂ ਮੰਨਣ ਡੇ।
ਕੋਈ ਗੱਲ ਨਹੀਂ, ਮੈਂ ਕਰ ਲੂੰ ਗੱਲ ਉਹਨਾਂ ਨਾਲ।
ਵੀ ਏਦਾਂ ਕਿੱਦਾਂ ਤੁਸੀਂ ਜ਼ਬਰਦਸਤੀ ਕਰ ਸਕਦੇ ਜੇ?
ਮੇਰਾ ਹਿੱਸਾ ਵਾ, ਮੈਂ ਪਾ ਕੇ ਦਵਾਂ ਨਾ ਦਵਾਂ, ਤੁਹਾਨੂੰ ਇਹ ਚ ਕੀ?
ਮੰਮੀ, ਫਿਰ ਕਰੋ ਹਿੱਸੇ, ਏਦਾਂ ਨਹੀਂ ਉਹ ਗੱਲ ਬਣਨੀ।
ਹਿੱਸੇ
ਕਿ ਤੁਸੀਂ ਸਾਰਾ ਥਾਂ ਉੱਥੇ ਦੇ ਦਿਓ ਉਹਨੂੰ।
ਅੱਛਾ, ਜਦੋਂ ਕਰਾਂਗੇ ਨਾ ਤਾਂ ਆਪੇ ਮੈਂ ਦੇ ਦਾਂਗੀ।
ਫਿਰ ਆਪਾਂ ਆਪਣੇ ਪੇਕੇ ਚੱਲ ਜਾਂਦੇ।
ਚੱਲੀਆਂ ਅਸੀਂ ਪੇਕੇ।
ਜਾਓ।
ਫਿਰ ਵਸਾਓ ਆਪਣਾ ਧੀ ਜਵਾਈ ਇੱਥੇ, ਅਸੀਂ ਤੇ ਚੱਲੀਆਂ ਈ।
ਜਾਓ। ਜਾਓ ਜਿੱਥੇ ਜਾਣਾ ਵਾ, ਮੈਨੂੰ ਨਹੀਂ ਹੈਗਾ।
ਏਦਾਂ ਘਰ ਨਹੀਂ ਵਸਣੇ, ਤੁਸੀਂ ਆਪਣੇ ਮੁੰਡਿਆਂ ਦੇ ਘਰ ਜਾਣ ਡਈ ਆ।
ਆਹੋ।
ਮੈਂ ਕੋ ਜਾਣਦੀ ਆ? ਮੇਰੀ ਗੱਲ ਸੁਣ, ਜੇ ਤੀਜਾ ਪੁੱਤ ਹੁੰਦਾ ਤਾਂ ਉਹਨੂੰ ਨਹੀਂ ਬਣਾ ਕੇ ਦੇਣੀ? ਇਹ ਵੀ ਮੇਰਾ ਤੀਜਾ ਪੁੱਤ ਵਾ। ਜਿਹੜੀਆਂ ਧੀਆਂ ਹੁੰਦੀਆਂ ਬਗਾਨੀਆਂ ਨਹੀਂ ਹੁੰਦੀਆਂ।
ਜੇ ਹੁੰਦੇ ਨਾ ਫੇਰ ਗੱਲ ਹੁੰਦੀ।
ਫੇਰ ਹੋਰ ਵੱਖਰੀ ਗੱਲ ਹੋਣੀ ਸੀ।
ਤੇ ਹੁਣ ਸਾਡੇ ਹਿੱਸੇ ਬਣਦਾ ਦੋਵਾਂ ਦਾ।
ਕੋਈ ਗੱਲ
ਆਪਾਂ ਕਿੱਧਰ ਨੂੰ ਜਾਣਾ ਦੋਵਾਂ ਨੇ?
ਮੰਮੀ, ਕੋਠੀ ਪਾ ਕੇ ਦੇਣੀ, ਉੱਥੇ ਪਾ ਕੇ ਦਿਓ, ਨਾਲ ਦੋ ਪੈਸੇ ਤੇ ਨਾਲੇ ਤੁਹਾਨੂੰ ਪਤਾ ਲੱਗੇ।
ਉੱਥੇ ਨਹੀਂ ਮੈਂ ਪਾ ਕੇ ਦੇਣੀ, ਮੈਂ ਇੱਥੇ ਪਾ ਕੇ ਦੇਣੀ ਆਪਣੇ। ਮੈਂ ਉੱਥੇ ਕੁੜੀ ਨੂੰ ਤਾਨੇ ਮਿਹਣੇ ਵਾਸਤੇ ਨਹੀਂ ਰਹਿਣ ਦੇਣਾ।
ਮੰਮੀ, ਹਰ ਘਰ 'ਚ ਗੱਲਾਂ ਹੁੰਦੀਆਂ ਹੀ ਆ।
ਗੱਲਾਂ ਹੁੰਦੀਆਂ ਨੇ, ਹੁਣ ਸਾਡੇ ਘਰਾਂ 'ਚ ਮਾੜੀਆਂ ਮੋਟੀਆਂ ਹੁੰਦੀਆਂ, ਉੱਥੇ ਘਰੋਂ ਕੱਢ ਦਿੱਤਾ ਉਹਨਾਂ ਨੂੰ, ਉਹ ਸਾਸਾਂ ਦੀ ਮੈਂ ਦੇਣਾ ਕੱਖ ਨਹੀਂ।
ਮੰਮੀ ਜੇ ਮੰਮੀ, ਜੇ ਵਸਾਉਣਾ ਹੋਵੇ ਨਾ, ਬੰਦਾ ਵਸ ਜਾਂਦਾ ਵਾ।
ਤੁਸੀਂ ਵੀ ਸਿਆਣੀਆਂ ਜੇ।
ਕੋਠੀ ਪਾ ਤੇ ਆਪਾਂ ਸਾਥ ਪੂਰਾ ਦਵਾਂਗੇ, ਇੱਦਾਂ ਦੀ ਕੋਈ ਗੱਲ ਨਹੀਂ ਹੈ। ਤੁਸੀਂ ਇੱਥੇ ਕੋਠੀ ਪਾ ਕੇ ਦਿੰਦੇ ਹੋ ਨਾ ਸਾਡੇ ਖਿਲਾਫ ਹੋ ਕੇ, ਤੇ ਫਿਰ ਚੰਗੀ ਗੱਲ ਨਹੀਂ ਹੈ।
ਆਹੋ।
ਮੈਂ ਤੇ ਪਾ ਕੇ ਦੇਣੀ, ਹੁਣ ਤੁਸੀਂ ਜੋ ਮਰਜ਼ੀ ਕਰੋ। ਜੇ ਮੈਂ ਤੁਹਾਡੇ ਕੋਲ ਰੁਪਈਆ ਮੰਗਾਂਗੀ ਨਾ, ਤੁਸੀਂ ਗੱਲ ਕਰਿਓ।
ਸਾਡੇ ਵੱਲੋਂ ਫਿਰ ਛੁੱਟ ਜਾਣੀ ਏ।
ਭਰ ਲਈਆਂ, ਪਰ ਤੁਹਾਨੂੰ ਸਮਝ ਕਿਉਂ ਨਹੀਂ ਆਉਂਦੀ?
ਤੇ ਮੇਰੀ ਗੱਲ ਸੁਣ, ਧੀ ਮਾੜੀ ਹੁੰਦੀ ਹੈ? ਪਹਿਲਾਂ ਦੱਸੋ, ਤੁਹਾਨੂੰ ਨਹੀਂ ਚੰਗੀ ਲੱਗਦੀ?
ਤੇ ਮੰਮੀ, ਅਸੀਂ ਕਦੋਂ ਕਹਿਣ ਡੇ ਮਾੜੀ ਹੁੰਦੀ ਆ? ਤੂੰ ਹੀ ਫਿਰ ਰਿਸ਼ਤਾ ਖਰਾਬ ਕਰਨ ਦੇ ਜੇ।
ਮਾੜੀ ਨਹੀਂ ਸਾਨੂੰ ਲੱਗਣ ਦੀ ਉਹ।
ਜੇ ਤੁਹਾਨੂੰ ਕੋਈ ਦੁੱਖ ਸੁੱਖ ਨੂੰ ਲਾਗੇ ਆਉਣ, ਮਿੰਟੋ ਮਿੰਟ ਹੀ ਉਹਨੇ ਆਉਣਾ। ਧੀਆਂ ਜਿਹੜੀਆਂ ਨਾ ਸਾਥ ਦਿੰਦੀਆਂ ਨੇ, ਤੇ ਫਿਕਰ ਨਾ ਕਰੋ।
ਮੰਮੀ, ਅਸੀਂ ਆਪਣੇ ਪੇਕੇ ਜਾ ਕੇ ਕਿੰਨੀਆਂ ਕੁ ਕੋਠੀਆਂ ਪਵਾਉਂਦੀਆਂ।
ਤੁਹਾਨੂੰ ਪਈਆਂ ਪਵਾਈਆਂ ਮਿਲ ਗਈਆਂ ਨਾ, ਤੁਹਾਨੂੰ ਤਾਂ ਗੱਲਾਂ ਆਉਂਦੀਆਂ ਨੇ।
ਤੇ ਮੰਮੀ, ਇਹ ਫਿਰ ਛੁੱਟ ਜਾਣੀ, ਅਸੀਂ ਨੀ ਫਿਰ ਇਹਨੂੰ ਮਿਲਿਆ ਕਰਨਾ ਜੇ ਤੂੰ
ਨਾ ਲੱਭਿਓ।
ਮੇਰੀ ਸੁਣੋ ਗੱਲ, ਆਪਾਂ ਵੀ ਦਰਾਣੀਆਂ ਜਠਾਣੀਆਂ ਵਾ, ਕੱਲ ਨੂੰ ਆਪਾਂ ਲੜ ਪਾਉਂਗੀਆਂ, ਫੇਰ ਦੱਸੋ ਕੀ ਹੋਵੇਗਾ?
ਇੱਥੇ ਕੋਠੀ ਪਾ ਕੇ ਦੇਣੀ ਆ ਤੇ। ਆਹੋ। ਆਹੋ।
ਕੋਈ ਨਹੀਂ, ਵੇਖੀ ਜਾਊਗੀ, ਉਦੋਂ ਟਾਈਮ ਆਊਗਾ ਤੇ ਵੇਖੀ ਜਾਊ।
ਆਹੋ।
ਬਸ ਇਹੀ ਸੋਚਣਾ ਵਾ, ਗਾਂਹ ਦੀ ਨਾ ਸੋਚਿਓ ਕਿ ਇਹ ਕੀ ਕਰਨਗੀਆਂ।
ਆਹੋ, ਭਲਾ ਨਾ ਸੋਚਿਓ ਤੁਸੀਂ ਅੱਗੇ, ਗਾਂਹ ਹੋਰ ਹੀ ਸੋਚਿਓ।
ਕੋਈ ਗੱਲ ਨਹੀਂ, ਸਾਰਾ ਕੁਛ ਹੀ ਬਣ ਜਾਣਾ, ਰੱਬ ਨੇ ਸਾਰਾ ਕੁਝ ਦੇ ਦੇਣਾ। ਜੇ ਤੁਸੀਂ ਧੀ ਨਾ ਕਰੋਗੇ ਨਾ, ਧੀ ਨੂੰ ਕੋਠੀ ਪਾ ਕੇ ਦੋ, ਰੱਬ ਨੇ ਤੁਹਾਨੂੰ ਦੂਣਾ ਦੇਣਾ ਵਾ। ਤੁਸੀਂ
ਮੰਮੀ, ਠੰਡੇ ਦਿਮਾਗ ਨਾਲ ਸੋਚ, ਜੇ ਧੀ ਨੂੰ ਪਾ ਕੇ ਦੇਣੀ ਆ ਨਾ, ਉੱਥੇ ਪਾ ਕੇ ਦੇ ਕੋਠੀ।
ਉੱਥੇ ਪੂਰਾ ਸਾਥ ਦੇਵਾਂਗੇ।
ਉੱਥੇ ਨਹੀਂ ਮੈਂ ਜਾਣ ਦੇਣੀ ਹੁਣ ਧੀ ਆਪਣੀ।
ਆਹੋ। ਇਹ ਤੇ ਮੰਮੀ ਫਿਰ ਤੂੰ ਹੁਣ ਰੱਟ ਲਾ ਲਈ ਆ ਕਿ ਮੈਂ ਉੱਥੇ ਨਹੀਂ ਜਾਣ ਦੇਣੀ।
ਨਹੀਂ, ਤੈਨੂੰ ਮੈਂ ਧੱਕੇ ਮਾਰ ਕੇ ਬਾਹਰ ਕੱਢੂ, ਤੂੰ ਆਏਂਗੀ ਮੁੜ ਕੇ? ਦੱਸ।
ਮੰਮੀ, ਉਹ ਧੱਕੇ ਮਾਰ ਕੇ ਕੀ ਆ, ਉਹਨੇ ਵੀ ਕੁਛ ਨਾ ਕੁਛ ਕੀਤਾ ਹੀ ਹੋਊਗਾ ਉੱਥੇ ਜਾ ਕੇ।
ਕੁਛ ਨਹੀਂ ਕੀਤਾ ਮੇਰੀ ਧੀ ਨੇ।
ਨਾ, ਇਹ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ।
ਕਿੱਡੀਆਂ ਗੱਲਾਂ ਬਣਾਉ।
ਮੰਮੀ, ਮੁੰਡਾ ਚੰਗਾ ਵਾ, ਭਾਜੀ ਦਾ ਸੁਭਾਅ ਬੜਾ ਵਧੀਆ ਵਾ, ਉੱਥੇ ਰਹਿ ਸਕਦੀ ਆਪਣੇ ਪੈਰਾਂ ਤੇ।
ਆਹੋ। ਆਹੋ।
ਤੇ ਜੇ ਭਾਜੀ ਦਾ ਚੰਗਾ ਫਿਰ ਉਹਦੀ ਮਾਂ ਨੇ ਕਿਉਂ ਕੱਢਿਆ? ਇੱਕ ਗੱਲ ਵਾ, ਉਹਨੂੰ ਵਿਚਾਰੇ ਨੂੰ ਕਿਉਂ ਕੱਢਿਆ? ਉਹਨੂੰ ਰੱਖਦੀ ਹਾਂ।
ਮੈਨੂੰ ਲੱਗਦਾ ਮਾਂ ਵੀ ਤੁਹਾਡੇ ਵਰਗੀ ਹੋਣੀ,
ਆਹ।
ਅੱਛਾ।
ਜਿੱਦਾਂ ਤੁਸੀਂ ਇੱਕੋ ਰੱਟ ਲਾਈ ਆ, ਉਹਦੀ ਮਾਂ ਨੇ ਵੀ ਇਹੀ ਲਾਈ ਹੋਣੀ।
ਆਹੋ। ਮੈਂ ਕਰੂੰਗੀ ਭਾਜੀ ਨਾਲ ਗੱਲ।
ਮੈਂ ਸਾਰਿਆਂ ਨੂੰ ਵੰਡ ਕੇ ਦੇਣਾ ਵਾ, ਮੈਂ ਇੱਕ ਜਾਣੇ ਨੂੰ ਨਹੀਂ ਦੇਣਾ।
ਆਹੋ। ਸਿਮੀ, ਤੂੰ ਨਾ ਰੌਲਾ ਪਾ, ਅਸੀਂ ਮੈਂ ਕਰੂੰਗੀ ਭਾਜੀ ਨਾਲ ਗੱਲ, ਮੈਂ ਪੁੱਛਾਂਗੀ ਉਹਨੂੰ ਭਲਾ।
ਕਰ ਲਈ ਜਿਹੜੀ ਤੂੰ ਕਰਨੀ ਆ।
ਆਹੋ।
ਭਾਜੀ ਨਾਲ ਤੁਸੀਂ ਭਾਜੀ ਨਾਲ ਕੋਈ ਗੱਲ ਕਰਨੀ ਹੈ, ਮੇਰੇ ਨਾਲ ਕਰ ਲਓ ਜਿਹੜੀ ਕਰਨੀ।
ਅਸੀਂ ਕਰਨ ਨਹੀਂ ਤੇਰੇ ਨਾਲ ਮੰਮੀ, ਤੇਰੇ ਨਾਲ ਗੱਲ ਕਰਨ ਦਾ ਕੋਈ ਫਾਇਦਾ ਨਹੀਂ ਹੈ, ਭਾਜੀ ਨਾਲ ਕਰਾਂਗੀ, ਉਹ ਸਿਆਣਾ ਬਹਿਣਾ ਨੂੰ ਸਾਰੀ ਸਮਝ ਵਾ, ਉਹ ਆਪੇ ਦੱਸੂਗਾ।
ਅੱਛਾ, ਬੜੀ ਸਮਝ ਵਾ।
ਆਹੋ।
ਤੁਸੀਂ ਉਹਦੇ ਨਾਲ ਕੋਈ ਲੋੜ ਨਹੀਂ ਗੱਲ ਕਰਨ ਦੀ।
ਚਲੋ ਦੀਦੀ, ਆਪਾਂ ਭਾਜੀ ਨਾਲ ਕਰਾਂਗੇ।
ਮੈਂ ਉਹਨੂੰ ਕੋਠੀ ਪਾ ਕੇ ਦੇਣੀ, ਇੱਥੇ ਦੇਣੀ, ਜਾ ਜੋ ਮਰਜ਼ੀ ਕਰੋ।
ਆਹੋ। ਸਿੰਮੀ, ਵੇਖ ਲੈ ਮੰਮੀ ਦਾ ਹਾਲ ਕਿੱਦਾਂ ਅੱਗੋਂ ਲੜਨ ਨੂੰ ਪੈਣ ਡਈ। ਅਸੀਂ ਸਗੋਂ ਸਮਝਾਉਂਦੀਆਂ ਤੇ ਇਹ ਅੱਗੋਂ ਲੜਨ ਨੂੰ ਪੈਣ ਡਈ, ਮੈਂ ਇੱਥੇ ਹੀ ਕੋਠੀ ਪਾ ਕੇ ਦੇਣੀ ਆ।
ਦੀਦੀ, ਮੰਮੀ ਨੇ ਕੋਈ ਗੱਲ ਨਹੀਂ ਸਾਡੀ ਮੰਨਣੀ, ਸਾਨੂੰ ਆਪ ਹੀ ਕੁਛ ਕਰਨਾ ਪੈਣਾ।
ਆਹੋ, ਅੱਗੇ ਕਿਹੜੀ ਇਹਨੇ ਮੰਨੀ ਆ।
ਤੁਸੀਂ ਇੱਕ ਦੋ ਦਿਨ ਖਲੋ ਜਾਓ, ਸੋਚ ਕੇ ਨਾ ਫੇਰ ਹੀ ਕੁਛ ਕਰਾਂਗੇ।
ਆਹੋ। ਨਾ ਇਹ ਮੰਨੀ ਤੇ ਮੈਂ ਤੇ ਆਪਣੇ ਪੇਕੇ ਸੱਦ ਲੈਣੇ ਫਿਰ।
ਸੱਦਣੇ ਪੈਣੇ ਆ ਫਿਰ, ਹੋਰ ਕੀ ਕਰਨਾ ਵਾ।
ਆਹੋ।
ਇਹ ਮੈਂ ਇਹ ਕਹਿੰਦੀ ਆ ਕਿ ਭਾਜੀ ਸਾਹਮਣੇ ਜਲੂਸ ਨਾ ਨਿਕਲੇ ਸਾਡਾ।
ਇਹ ਹੁਣ ਨਿਕਲ ਤੇ ਗਿਆ ਵਾ, ਹੋਰ ਇਹ ਤੋਂ ਵੱਧ ਕੀ ਨਿਕਲਣਾ।
ਮੈਨੂੰ ਤਾਂ ਭਾਜੀ ਦੀ ਨੀ ਸਮਝ ਆਉਂਦੀ, ਭਲਾ ਭਾਜੀ ਨੂੰ ਕੁਛ ਨੀ ਪਤਾ ਲੱਗਦਾ ਕਿ ਘਰ 'ਚ ਕੀ ਹੋਣ ਡਿਆ।
ਆਹੋ। ਕੀ ਪਤਾ ਇਹਨਾਂ ਨੇ ਦੱਸਿਆ ਵਾ ਕਿ ਨਹੀਂ ਦੱਸਿਆ।
ਮੈਨੂੰ ਤਾਂ ਲੱਗਦਾ ਵਾ ਭਾਜੀ ਵੀ ਚਾਹੁੰਦੇ ਆ ਕਿ ਇੱਥੇ ਮਿਲ ਜੇ ਕੋਠੀਆਂ ਨੂੰ।
ਫਿਰ ਵੀ ਅਸੀਂ ਇੱਕ ਵਾਰੀ ਭਾਜੀ ਨਾਲ ਗੱਲ ਕਰਕੇ ਵੇਖਾਂਗੇ ਭਲਾ ਕੀ ਭਾਜੀ ਕਹਿੰਦਾ ਵਾ।
ਹਜੇ ਖਲੋ ਜਾਓ, ਮੰਮੀ ਮੈਨੂੰ ਕਹਿੰਦੀ ਕਿ ਰੌਲਾ ਨਾ ਪਾਇਓ, ਉਹਦੇ ਕੰਨਾਂ ਤੱਕ ਗੱਲ ਨਹੀਂ ਪਹੁੰਚਣੀ ਚਾਹੀਦੀ ਕਿ ਭਾਬੀਆਂ ਤੁਹਾਡੀਆਂ ਇੱਦਾਂ ਦੀਆਂ ਵਾ।
ਆਹੋ। ਇਹ ਬੜੀਆਂ ਚਲਾਕ, ਇਹਨਾਂ ਨੇ ਵੇਖੀ ਆਪੇ ਉਹਨੂੰ ਸਿਖਾਲ ਲੈਣਾ ਵਾ। ਸਿੰਮੀ, ਤੂੰ ਕਿਸੇ ਤਰੀਕੇ ਨਾਲ ਭਾਜੀ ਨਾਲ ਗੱਲ ਕਰੀਂ, ਗੱਲਾਂ ਗੱਲਾਂ 'ਚ ਪਤਾ ਕਰੀਂ, ਭਾਜੀ ਨੂੰ ਨਾਲ ਦੱਸੀ ਤੇ ਇਹ ਨਾ ਲਾਗੇ ਹੋਣ ਕਿਤੇ। ਹਾਂ।
ਦੀਦੀ, ਗੱਲ ਤਾਂ ਮੈਂ ਕਰ ਲਾਂ, ਤੇ ਜੇ ਸੰਦੀਪ ਨੂੰ ਤੇ ਮੰਮੀ ਨੂੰ ਪਤਾ ਲੱਗ ਗਿਆ ਨਾ, ਉਹਨਾਂ ਨੇ ਮੈਨੂੰ ਨਹੀਂ ਛੱਡਣਾ।
ਲੱਗਦਾ ਤੇ ਲੱਗਦਾ ਰਵੇ, ਕੋਈ ਨਹੀਂ, ਮੈਂ ਵੇਖ ਲਾਂਗੀ ਉਹਨਾਂ ਨੂੰ।
ਤੁਸੀਂ ਫਿਰ ਗਾਂਹ ਨਹੀਂ ਹੁੰਦੇ, ਮੈਨੂੰ ਇਕੱਲੀ ਨੂੰ ਰਹਿਣ ਦਿੰਦੇ ਹੋ।
ਨਹੀਂ, ਕੋਈ ਨਹੀਂ, ਮੈਂ ਵੇਖ ਲਾਂਗੀ ਨਾ, ਹੁਣ ਪਾਣੀ ਸਿਰ ਤੋਂ ਤਾਂ ਲੰਘ ਗਿਆ ਵਾ।
ਤੇ ਜੇ ਤਾਂ ਤੁਸੀਂ ਮੇਰਾ ਸਾਥ ਦਓਗੇ ਤੇ ਮੈਂ ਭਾਜੀ ਨਾਲ ਗੱਲ ਕਰਾਂਗੀ।
ਆਹੋ। ਨਹੀਂ, ਤੂੰ ਗੱਲ ਕਰਕੇ ਵੇਖ, ਇਹ ਹੋਵੇ ਕਿ ਲਾਗੇ ਇਹ ਨਾ ਹੋਣ।
ਠੀਕ ਆ ਦੀਦੀ, ਮੈਂ ਗੱਲਾਂ ਗੱਲਾਂ 'ਚ ਗੱਲ ਕਰਾਂਗੀ ਭਾਜੀ ਨਾਲ ਕਿ ਇੱਥੇ ਚੰਗੇ ਨਹੀਂ ਲੱਗੀਦਾ।
ਆਹੋ। ਆਹੋ। ਚੰਗੇ ਨਹੀਂ ਲੱਗੀਦਾ।
ਵੇਖਨੇ ਭਲਾ ਭਾਜੀ ਅੱਗੋਂ ਕੀ ਕਹਿੰਦੇ ਆ।
ਆਹੋ। ਨਹੀਂ, ਜਿਹੜੇ ਇੱਥੇ ਪੈਸੇ ਲਾਉਣੇ ਆ, ਉੱਥੇ ਲਾਉਣ ਹਾਂ ਪੈਸੇ।
ਹੋਰ ਦੀਦੀ, ਫਿਰ ਆਪਾਂ ਸਾਥ ਵੀ ਪੂਰਾ ਦੇਵਾਂਗੇ।
ਆਹੋ। ਆਹੋ, ਜਦੋਂ ਇੱਕ ਵਾਰੀ ਕੰਮ ਸ਼ੁਰੂ ਹੋ ਗਿਆ, ਆਪੇ ਉਹਨਾਂ ਦੇ ਕੀ ਪਤਾ ਮਨ ਮਿਹਰ ਪੈ ਜੇ ਤੇ ਉਹ ਵੀ ਪੈਸੇ ਲਾ ਦੇਣ ਕੋਠੀ ਪਾਉਣ 'ਚ।
ਨਾਲੇ ਉਹਨਾਂ ਦੇ ਪਏ ਨਾ ਪਏ ਮਨ ਮੇਰ, ਆਪਣਾ ਹਿੱਸਾ ਲੈ ਕੇ ਆਪਣੀ ਕੋਠੀ ਪਾਉਣੀ ਆ, ਉਹਨਾਂ ਨਾਲ ਕੀ ਇਹਨਾਂ ਦਾ।
ਆਹੋ। ਆਹੋ।
ਰਹਿਣਾ ਜਦੋਂ ਵੱਖਰੇ ਆ, ਰੋਟੀ ਪਾਣੀ ਆਪਣਾ, ਤੇ ਫੇਰ ਕਾਹਦੀ ਉਹਨਾਂ ਦੀ ਟੈਨਸ਼ਨ ਪਈ ਇਹਨਾਂ ਨੂੰ?
ਪਤਾ ਨਹੀਂ ਨਾ। ਆਹੋ, ਦਿਮਾਗ ਹੀ ਨਹੀਂ ਕੰਮ ਕਰਦੇ ਇਹਨਾਂ ਦੇ। ਆਹੋ, ਦਿਮਾਗ ਹੀ ਨਹੀਂ ਕੰਮ ਕਰਦੇ ਇਹਨਾਂ ਦੇ ਤੇ।
ਭਲਾ ਸਹੁਰੇ ਘਰ ਰਿਹਾ ਜਾਂਦਾ ਵਾ?
ਆਹੋ, ਇਹ ਨਵੀਂ ਰੀਤ ਤੋਰਨ ਲੱਗੀਆਂ ਵੇ।
ਚੱਲ ਕੋਈ ਨਹੀਂ ਦੀਦੀ, ਮੈਂ ਗੱਲ ਕਰਕੇ ਵੇਖਨੀ ਭਾਜੀ ਨਾਲ।
ਆਹੋ, ਨਹੀਂ ਤੂੰ ਗੱਲ ਕਰਕੇ ਵੇਖੀ।
ਚਲੋ ਠੀਕ।
ਚੱਲ ਸਿੰਮੀ ਗੱਲ ਕਰੂਗੀ ਭਾਜੀ ਨਾਲ, ਭਾਜੀ ਨੂੰ ਵੀ ਪਤਾ ਲੱਗੇ, ਕੀ ਪਤਾ ਇਹ ਦੱਸਦੀਆਂ ਸਾਰੀ ਗੱਲ ਉਹਨੂੰ ਕਿ ਨਹੀਂ, ਨਾਲੇ ਉਹਦੇ ਕੰਨਾਂ ਚੋਂ ਨਿਕਲੂਗੀ ਕਿ ਇਹ ਗੱਲਾਂ ਕਰਦੀਆਂ ਮੇਰੇ ਮਗਰੋਂ ਇਹ। ਨਾਲੇ ਕੋਈ ਨਾ ਕੋਈ ਤਾਂ ਹੱਲ ਕੱਢੂਗਾ। ਕੋਠੀ ਇੱਥੇ ਪਾਉਂਦੀ ਚੰਗੀਆਂ ਲੱਗਦੀਆਂ ਵੇ।
ਵਧੀਆ, ਚਾਹ ਪੀ ਲਓ। ਮੈਂ ਤੁਹਾਡੇ ਵੱਲ ਹੀ ਆਈ ਸੀ।
ਸੰਦੀਪ ਨੂੰ ਭੇਜ ਦੇਣਾ ਸੀ, ਸੰਦੀਪ ਕਿੱਥੇ ਗਈ?
ਸੰਦੀਪ ਪਤਾ ਨਹੀਂ ਭਾਜੀ ਕਿੱਥੇ ਗਏ ਆ, ਮੈਂ ਤਾਂ ਤੁਹਾਡੇ ਵੱਲ ਹੀ ਆਈ ਸੀ।
ਕੰਮ ਹੀ ਕੋਈ?
ਹਾਂਜੀ, ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਸੀ।
ਹਾਂਜੀ, ਦੱਸੋ।
ਤੁਹਾਨੂੰ ਦੱਸਿਆ ਹੋਣਾ ਸੰਦੀਪ ਨੇ ਵੈਸੇ ਤੇ।
ਕਿਹੜੀ ਗੱਲ ਆ, ਦੱਸੋ ਮੈਨੂੰ ਵੀ।
ਇਹੀ ਗੱਲ ਹੈ ਵਾ ਕਿ ਭਾਜੀ, ਮੰਮੀ ਜਿਹੜੀ ਕਹਿਣ ਡਈ ਕਿ ਕੋਠੀ ਪਾ ਕੇ ਦੇਣੀ ਤੁਹਾਨੂੰ, ਤੁਹਾਨੂੰ ਵੀ ਪਤਾ ਵਾ ਕਿ ਪਿੰਡ 'ਚ ਰਹਿੰਦੇ ਚੰਗੇ ਲੱਗਦੇ ਜਵਾਈ?
ਭਾਬੀ, ਮੈਂ ਵੀ ਇਹਨਾਂ ਨੂੰ ਨਾ ਇਹੋ ਸਮਝਾਉਣ ਡਿਆ ਵਾਂ ਵੀ ਤਾਂ ਚੰਗੇ ਨਹੀਂ ਲੱਗੀਦਾ, ਪਰ ਨਾ ਤਾਂ ਮੰਮੀ ਮੰਨਦੇ ਆ ਤੇ ਨਾ ਹੀ ਸੰਦੀਪ ਮੰਨਦੀ ਆ। ਹੁਣ ਦੱਸੋ ਮੈਂ ਕੀ ਕਰਾਂ?
ਤੁਹਾਨੂੰ ਵੀ ਪਤਾ ਭਾਜੀ, ਆ ਇੱਕੋ ਹੀ ਕੋਠੀ ਆ ਸਾਡੇ ਕੋਲ, ਕੱਲ੍ਹ ਨੂੰ ਆਪਾਂ ਵੀ ਵੱਖੋ ਵੱਖ ਹੋਣਾ ਵਾ। ਚੱਲ ਇੱਕ ਜਣਾ ਉੱਧਰ ਪਾ ਲਏਗਾ, ਪਰ ਮੰਮੀ ਤਾਂ ਕਹਿਣਾ ਮੰਨਦੇ ਨਹੀਂ ਬਿਲਕੁਲ ਵੀ। ਵੇਖ ਲਓ ਜੇ ਤੁਸੀਂ ਸਮਝਾ ਕੇ, ਜੇ ਮੰਨਦੇ ਆ ਮੰਮੀ ਤੇ।
ਮੈਂ ਮੰਮੀ ਨੂੰ ਵੀ ਕਹਿਤਾ ਵਾ ਤੇ ਉਹ ਸੰਦੀਪ ਨੂੰ ਵੀ ਕਹਿ ਕੇ ਵੇਖ ਲਿਆ ਵਾ, ਉਹ ਨਹੀਂ ਕਿਸੇ ਵੀ ਟੁੱਕ ਤੇ ਆਉਂਦੀਆਂ, ਠੀਕ ਹੈ ਨਾ?
ਤੇ ਜੇ ਤੁਸੀਂ ਉੱਥੇ ਕੋਠੀ ਪਾਓਗੇ ਆਪਣਾ ਹਿੱਸਾ ਲੈ ਕੇ, ਤੇ ਤੁਹਾਡੀ ਆਪਾਂ ਮਦਦ ਜ਼ਰੂਰ ਕਰਾਂਗੇ, ਹਰੇਕ ਪਾਸੇ ਹਿੱਸਾ ਦੇਵਾਂਗੇ।
ਭਾਬੀ, ਤੁਹਾਨੂੰ ਵੀ ਪਤਾ ਵਾ ਉਧਰੋਂ ਹਿੱਸਾ ਨਹੀਂ ਮਿਲਣਾ, ਮੰਮੀ ਉਧਰੋਂ ਕੁਝ ਨਹੀਂ ਦਿੰਦੇ। ਬਾਕੀ ਕੋਈ ਗੱਲ ਨਹੀਂ, ਇੱਥੇ ਮੈਂ ਕਹਿੰਦਾ ਇੱਥੇ ਰਹੀ ਜਾਂਦੇ ਆ, ਐਡੀ ਤਾਂ ਕੋਈ ਗੱਲ ਹੈ ਨਹੀਂ।
ਭਾਜੀ, ਹਿੰਮਤ ਨਾ ਛੱਡੋ, ਤੁਸੀਂ ਆਪਣਾ ਹਿੱਸਾ ਆਪ ਲੈਣਾ ਉੱਧਰੋਂ। ਇੱਦਾਂ ਬਹਿ ਗਏ ਨਾ ਕੋਈ ਗੱਲ ਨਹੀਂ ਬਣਨੀ।
ਭਾਬੀ, ਉਹ ਤਾਂ ਗੱਲ ਹੈਗੀ ਆ, ਮੈਂ ਨਾ ਮੰਮੀ ਦੇ ਤਰਲੇ ਮਾਰ ਕੇ ਵੇਖ ਲਏ ਉਧਰ, ਉਹ ਨਹੀਂ ਕਿਸੇ ਵੀ ਗੱਲ ਤੇ ਆਉਂਦੇ। ਉਹ ਕਹਿੰਦੇ ਤੈਨੂੰ ਕੁਝ ਨਹੀਂ ਮਿਲਣਾ, ਜੋ ਵੀ ਦੇਣਾ ਨਾ ਮੈਂ ਵੱਡੇ ਨੂੰ ਦੇਣਾ ਵਾ।
ਤੁਸੀਂ ਸਰਪੰਚ ਤੁਸੀਂ ਸਰਪੰਚ ਨੂੰ ਨਾਲ ਲੈ ਕੇ ਜਾਓ ਹਾਂ, ਪਰ ਨਹੀਂ ਕੋਈ ਗੱਲ ਬਣਦੀ।
ਹੁਣ ਤੁਸੀਂ ਦੱਸੋ ਮੈਂ ਕੀ ਕਰਾਂ? ਉਹ ਤਾਂ ਗੱਲ ਹੈਗੀ ਆ, ਹੁਣ ਤੁਸੀਂ ਇਹੋ ਚਾਹੁੰਦੇ ਹੋ ਮੈਂ ਇੱਥੇ ਕੋਠੀ ਨਾ ਪਾਵਾਂ?
ਚਾਹੁੰਦੇ ਨਹੀਂ ਆ ਭਾਜੀ, ਤੁਸੀਂ ਵੀ ਜਾਣਦੇ ਹੋ ਕੱਲ੍ਹ ਨੂੰ ਸਾਡੇ ਬੱਚੇ ਹੋਣੇ ਆ, ਕੱਲ੍ਹ ਨੂੰ ਸਾਡੇ ਘਰਾਂ 'ਚ ਲੜਾਈ ਪਏਗੀ ਤੇ ਫਿਰ ਆਪਾਂ ਕੀ ਕਰਾਂਗੇ? ਸਾਡਾ ਕਿਹੜਾ ਜੀਅ ਕਰਦਾ ਤੁਹਾਨੂੰ ਕਹਿਣ ਨੂੰ ਕੁਛ।
ਚਲੋ ਠੀਕ ਹੈ, ਤੁਸੀਂ ਜਿੱਦਾਂ ਕਹਿੰਦੇ ਹੋ ਨਾ, ਮੈਂ ਮੰਮੀ ਨਾਲ ਸੰਦੀਪ ਨਾਲ ਕਰਦਾ ਗੱਲ ਵੀ ਇੱਦਾਂ ਨਾ ਕਰੀਏ ਆਪਾਂ।
ਪਰ ਤੁਸੀਂ ਨਾ ਮੰਮੀ ਹੁਣਾਂ ਲਾਗੇ ਮੇਰਾ ਨਾਂ ਨਾ ਲਿਓ, ਤੁਹਾਨੂੰ ਪਤਾ ਤਾਂ ਹੈ ਮੰਮੀ ਦਾ, ਉਹਨਾਂ ਨੇ ਮੇਰੇ ਗਲ ਪੈ ਜਾਣਾ ਆਣ ਕੇ।
ਨਹੀਂ ਨਹੀਂ, ਮੈਂ ਤੁਹਾਡਾ ਨਾਂ ਕਿਉਂ ਲੈਣਾ ਵਾ, ਕੋਈ ਗੱਲ ਨਹੀਂ, ਫਿਰ ਵੀ ਗੱਲ ਕਰਾਂਗਾ ਭਲਾ ਕੀ ਕਹਿੰਦੇ ਆ।
ਮੈਂ ਤੁਹਾਨੂੰ ਤਾਂ ਕਿਹਾ ਵਾ ਕਿ ਚੱਲ ਤੁਸੀਂ ਸਮਝਦਾਰੀ ਹੋ, ਤੁਹਾਨੂੰ ਵੀ ਪਤਾ ਵਾ ਘਰਾਂ 'ਚ ਲੜਾਈਆਂ ਪੈਂਦੀਆਂ ਇੱਦਾਂ।
ਉਹ ਤੇ ਗੱਲ ਹੈਗੀ ਆ, ਕੱਲ੍ਹ ਨੂੰ ਨਿਆਣੇ ਹੋਣੇ ਆ, ਲੜਾਈ ਤੇ ਪੈਣੀ ਪੈਣੀ ਆ ਵੀ ਸਾਡਾ ਸਭ ਕੁਝ ਮਲ ਕੇ ਬੈਠਾ ਇੱਥੇ।
ਤੁਹਾਨੂੰ ਵੀ ਪਤਾ ਭਾਜੀ, ਲੋਕੀ ਬੜੀਆਂ ਗੱਲਾਂ ਕਰਦੇ ਨੇ ਕਿ ਜਵਾਈ ਭਾਈ ਇੱਥੇ ਆਣ ਕੇ ਬੈਠਾ ਵਾ।
ਕੋਈ ਗੱਲ ਨਹੀਂ, ਮੈਂ ਕਰ ਦਿੰਦਾ ਉਹਨਾਂ ਨਾਲ ਗੱਲ, ਕੋਈ ਨਾ ਕੋਈ ਹੱਲ ਕੱਢ ਲੈਂਦੇ ਆ।
ਹੋਰ ਇੱਥੇ ਤੁਸੀਂ ਜਿੰਨਾ ਚਿਰ ਰਹਿਣਾ ਰਹੋ, ਆਪਾਂ ਕੁਛ ਨਹੀਂ ਕਹਿੰਦੇ, ਪਰ ਇੰਨੀ ਕਿਹੜੀ ਲੋੜ ਪੈ ਗਈ ਉੱਧਰ ਕੋਠੀ ਪਾਉਣ ਦੀ?
ਇਹ ਘਰ 'ਚ ਕੋਈ ਗੱਲ ਹੋਈ ਸੀ? ਇਹਨਾਂ ਇੰਨੀ ਗੱਲ ਕਿਉਂ ਕੀਤੀ ਆ?
ਨਹੀਂ।
ਤੁਸੀਂ ਕੋਈ ਕਿਹਾ ਹੋਣਾ ਵਾ?
ਨਹੀਂ ਨਹੀਂ ਭਾਜੀ, ਆਪਾਂ ਕਿਹੜੀ ਗੱਲ ਕਰਨੀ ਆ, ਉਹੀ ਕਿ ਤੁਹਾਡੇ ਕੋਲ ਸੌਦਾ ਨਹੀਂ ਮੰਗਾ ਲਿਆ ਤੇ ਪੈਸੇ ਨਹੀਂ ਦਿੱਤੇ, ਫਿਰ ਕੀ ਹੋਇਆ ਮੇਰੇ ਕੋਲ ਪੈਸੇ ਹੈ ਨਹੀਂ ਸੀ।
ਇਹ ਕਿੱਡੀ ਕੀ ਗੱਲ ਹੋ ਗਈ ਆ? ਤੇ ਸੌਦਾ ਲੈਂਦਾ ਫਿਰ ਕੀ, ਆਪਾਂ ਵੀ ਇੱਥੇ ਖਾਣ ਹੀ ਡੇ ਸੀ।
ਭਾਜੀ, ਮੈਨੂੰ ਨਾ ਚੇਤਾ ਭੁੱਲ ਗਿਆ ਸੀ ਪੈਸੇ ਦੇਣ ਦਾ, ਤੇ ਨਾਲੇ ਇਹਨਾਂ ਦੀ ਤਨਖਾਹ ਨਹੀਂ ਸੀ ਆਈ, ਤੇ ਮੈਂ ਕਿਹਾ ਚੱਲ ਜਿੱਦਣ ਆਏਗੀ ਉਦਣ ਦੇ ਦਾਂਗੀ ਪੈਸੇ, ਤੇ ਇਹੀ ਗੱਲ ਤੋਂ ਨਾ।
ਉਹ ਨਾ ਨਾ, ਤੁਸੀਂ ਪੈਸੇ ਨਹੀਂ ਦੇਣੇ, ਠੀਕ ਆ ਨਾ? ਬਾਕੀ ਰਹੀ ਗੱਲ ਆ ਕੋਠੀ ਦੀ, ਕੋਈ ਗੱਲ ਨਹੀਂ, ਮੈਂ ਕਹਿ ਦਿੰਦਾ ਇਹਨਾਂ ਨੂੰ ਇੱਥੇ ਕੋਠੀ ਨਹੀਂ ਪਾਉਂਦੇ।
ਨਹੀਂ ਭਾਜੀ, ਸੌਦੇ ਦੇ ਤਾਂ ਮੈਂ ਪੈਸੇ ਦੇ ਦੇਣੇ ਆ, ਕਿਉਂਕਿ ਮੈਨੂੰ ਸੰਦੀਪ ਨੇ ਤੇ ਮੰਮੀ ਨੇ ਬੜੀਆਂ ਗੱਲਾਂ ਸੁਣਾਈਆਂ। ਅੱਗੇ ਭਾਜੀ ਹਰ ਵਾਰੀ ਮੈਂ ਹੀ ਲੈ ਕੇ ਦਿੰਦੀ ਸੀ ਸੌਦਾ, ਪਰ ਐਤਕੀ ਮੇਰੇ ਕੋਲ ਪੈਸੇ ਹੈ ਨਹੀਂ ਤੇ ਇਹਨਾਂ ਨੇ ਬੜੀ ਬੇਇੱਜ਼ਤੀ ਕੀਤੀ ਮੇਰੀ।
ਚਲੋ ਕੋਈ ਗੱਲ ਨਹੀਂ ਭਾਬੀ, ਤੁਸੀਂ ਕਰੋ ਰੈਸਟ, ਮੈਂ ਕਰ ਦਿੰਦਾ ਇਹਨਾਂ ਨਾਲ ਗੱਲ।
ਭਾਜੀ, ਮੇਰਾ ਨਾਂ ਨਾ ਲਿਓ, ਠੀਕ ਹੈ, ਮੰਮੀ ਅੱਗੇ।
ਚਲੋ ਕੋਈ ਗੱਲ ਨਹੀਂ ਲੈਂਦਾ। ਮੈਨੂੰ ਤਾਂ ਪਹਿਲਾਂ ਪਤਾ ਸੀ ਘਰ 'ਚ ਕੋਈ ਨਾ ਕੋਈ ਗੱਲ ਤੇ ਹੋਣ ਡਈ ਆ। ਇਹ ਸਭ ਕੁਛ ਨਾ ਸਿੰਮੀ ਭਾਬੀ ਕਰਨ ਡੇ ਆ। ਇਹ ਸੰਦੀਪ ਨਾਲ ਇਹੋ ਹੀ ਲੜਦੇ ਆ, ਕਦੀ ਪੇਕੇ ਚਲ ਜਾਂਦੇ ਸੀ, ਕਦੀ ਕੁਝ ਕਰਦੇ ਸੀ। ਤੇ ਬਾਕੀ ਰਹੀ ਗੱਲ ਕੋਠੀ ਦੀ, ਜਿਹਨੂੰ ਫ੍ਰੀ 'ਚ ਕੋਠੀ ਪਈ ਪਵਾਈ ਮਿਲਣ ਡਈ ਆ, ਉਹਨੂੰ ਹੋਰ ਕੀ ਚਾਹੀਦਾ ਵਾ? ਇਦਾਂ ਕਰਦਾ ਵਾਂ, ਮੰਮੀ ਨੂੰ ਦੱਸਦਾ ਵਾਂ, ਮੰਮੀ ਨੂੰ ਇਹਨਾਂ ਦੇ ਦੁਆਲੇ ਕਰਾਉਣਾ ਵਾਂ, ਮੈਨੂੰ ਆ ਕੇ ਇਦਾਂ ਕਹਿਣ ਡੀਆਂ ਸੀ। ਹੁਣ ਤੁਸੀਂ ਦੱਸੋ ਕੀ ਕਰਨਾ ਵਾ, ਕੋਠੀ ਪਾ ਕੇ ਦੇਣੀ ਆ ਕਿ ਨਹੀਂ ਦੇਣੀ?